ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਹਾਂ ਗਲੇ ਤੇ ਡਿਜ਼ਾਈਨ ਬਣਾਉਣ। ਆਹ ਆਪਣਾ ਹੈਗਾ ਮੈਚਿੰਗ ਸੂਟ ਤੇ ਆਹ ਵਾਲਾ ਹੈਗਾ ਕਮੀਜ਼ ਵਰਕ ਵਾਲਾ, ਕਮੀਜ਼ ਥੋੜਾ ਥੋੜਾ ਪੇਂਟ ਆ ਵਰਕ ਆ ਵਿੱਚ, ਤੇ ਉੱਪਰ ਵੀ ਗਲੇ ਤੇ ਥੋੜਾ ਜਿਹਾ ਸੀਗਾ, ਤੇ ਪਰ ਗਲੇ ਦੇ ਉੱਤੇ ਆਪਾਂ ਆਹ ਵਾਲਾ ਗੋਲ ਗਲਾ ਬਣਾਉਣਾ। ਗਲਾ ਆਪਾਂ ਪੇਸਟਿੰਗ ਵਾਲਾ ਸੀ ਤੇ ਉਹ ਲਾ ਲਿਆ ਕੱਪੜੇ ਤੇ, ਤੇ ਇਹਦੇ ਨਾਲ ਆਪਾਂ ਆਹ ਵਾਲੀ ਬਰੀਕ ਲੈਸ ਲਾਉਣੀ ਆ। ਤੇ ਜਿੰਨੇ ਰੰਗ ਆਪਣੇ ਸੂਟ ਦੇ ਵਿੱਚ ਹੈਗੇ ਆ ਤੁਹਾਨੂੰ ਦਿਖਾ ਦਿੰਨੀ ਆ ਮੈਂ। ਇਸ ਤਰ੍ਹਾਂ ਫੁੱਲ ਦੇ ਵਿੱਚ ਜਿੰਨੇ ਰੰਗ ਆ ਉਨੇ ਰੰਗ ਦੀਆਂ ਆਪਾਂ ਰੀਲਾਂ ਲੈ ਲਈਆਂ। ਪੰਜ ਰੰਗ ਆ, ਪੰਜਾਂ ਰੰਗਾਂ ਦੀਆਂ ਰੀਲਾਂ ਲੈ ਲਈਆਂ। ਇਹਦਾ ਧਾਗਾ ਭਰ ਕੇ ਆਪਾਂ ਐਂਕਰਿੰਗ ਕਰਾਂਗੇ ਗਲੇ ਤੇ। ਸਭ ਤੋਂ ਪਹਿਲਾਂ ਆਪਾਂ ਗਲੇ ਦੇ ਨਾਲ ਨਾ ਲੈਸ ਅਟੈਚ ਕਰ ਲਈਏ, ਉਹ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਕਰਿਆ ਆਪਾਂ। ਜਿਵੇਂ ਆ ਹੁਣ ਸਿੱਧਾ ਗਲਾ ਆਪਣਾ ਜਿਹੜਾ ਪਾਸਾ ਲਾ ਕੇ ਲਿਆਂਦਾ ਆਪਾਂ ਉਹ ਵਾਲਾ, ਇਹਨੂੰ ਹੁਣ ਆਪਾਂ ਇਸ ਤਰ੍ਹਾਂ ਉਲਟਾ ਕੇ ਤੇ ਆਹ ਵਾਲੀ ਲੈਸ ਆ ਜਿਹੜੀ ਇੱਥੇ ਰੱਖਾਂਗੇ ਇਹਦੇ ਨਾਲ। ਇੱਧਰ ਆਪਾਂ ਆਹ ਵਾਲੀ ਲੈਸ ਜਿਹੜੀ ਇੱਥੇ ਹੇਠਾਂ ਰੱਖ ਲਈ, ਲੈਸ ਵੀ ਸਿੱਧੀ ਹੋਣੀ ਚਾਹੀਦੀ ਹੈ। ਤੇ ਆਪਾਂ ਗਲਾ ਇਸ ਤਰ੍ਹਾਂ ਕਰ ਲਿਆ ਉਲਟਾ। ਹੁਣ ਆਪਾਂ ਇਹ ਸਿਲਾਈ ਹੈ ਕੰਨੀ ਤੇ ਲਾਵਾਂਗੇ, ਇਹਨੂੰ ਉਧੇੜਨੀ ਨਹੀਂ ਸਿਲਾਈ ਨੂੰ। ਜੇ ਆਪਾਂ ਗਲਾ ਲਾ ਕੇ ਲੈਸ ਲਾਉਣੇ ਨਾਲ ਫਿਰ ਔਖਾ ਹੋ ਜਾਂਦਾ ਜੀ, ਸਫਾਈ ਨਾਲ ਨਹੀਂ ਮੁੜਦੀ ਗੀ। ਗਲਾ ਮੁੜਦਾ ਆਪਣਾ ਇਸ ਤਰ੍ਹਾਂ। ਬਖਾ ਤੁਹਾਡਾ ਨਾ ਬਰੀਕ ਹੋਵੇ ਨਾ ਜ਼ਿਆਦਾ ਮੋਟਾ ਹੋਵੇ। ਇਸ ਤਰ੍ਹਾਂ ਜਿਵੇਂ ਆਪਣੀ ਗਲਾਈ ਹੈ ਗਲੇ ਦੀ ਉਸੇ ਤਰ੍ਹਾਂ ਮੋੜ ਲਾਂਗੇ। ਲੈਸ ਨੂੰ ਥੋੜ੍ਹਾ ਜਿਹਾ ਹੱਥ ਦੇ ਵਿੱਚ ਤੁਸੀਂ ਨਾ ਫੜ ਕੇ ਰੱਖੋ, ਢਿੱਲੀ ਨਹੀਂ ਛੱਡਣੀ। ਇਸ ਤਰ੍ਹਾਂ ਆਪਾਂ ਇਹਦੇ ਗੁਲਾਈ 'ਚ ਲੈਸ ਲਾ ਲਈ। ਆ ਦੇਖੋ ਜੀ, ਇਸ ਤਰ੍ਹਾਂ ਦਾ ਗਲਾ ਆਪਣਾ ਤਿਆਰ ਹੋ ਗਿਆ। ਇਹਨੂੰ ਹੁਣ ਆਪਾਂ ਉਲਟਾ ਕਰ ਲੈਂਦੇ ਹਾਂ। ਉਲਟਾ ਕਰਕੇ ਆਪਾਂ ਥੋੜ੍ਹਾ ਜਿਹਾ ਨਾ ਉੱਪਰ ਗਲਾ ਕੱਪੜਾ ਛੱਡਿਆ ਸੀ ਗਲੇ ਦੇ, ਕਿਉਂਕਿ ਗਲਾ ਥੋੜ੍ਹਾ ਜਿਹਾ ਆਪਾਂ ਵੱਡਾ ਹੀ ਬਣਾਉਣਾ। ਇਸ ਤਰ੍ਹਾਂ ਥੋੜ੍ਹਾ ਜਿਹਾ ਕੱਪੜਾ ਕੱਟ ਦਾਂਗੇ, ਸੈਂਟਰ ਦੇ ਵਿੱਚ ਲਾ ਲਾਂਗੇ ਤੇ ਟੱਕ।
ਆਪਾਂ ਜਿਵੇਂ ਹੁਣ ਆਮ ਗਲਾ ਬਣਾਉਣੀ ਉਸੇ ਤਰ੍ਹਾਂ ਹੀ ਲਾਉਣਾ ਗਲੇ ਨੂੰ, ਪਰ ਉਹ ਆਪਾਂ ਲਾਉਣੇ ਹੁੰਦੇ ਆ ਸਿੱਧੇ ਪਾਸਿਓਂ, ਪੁੱਠੇ ਪਾਸੇ ਨੂੰ ਉਲਟਾਉਣਾ ਹੁੰਦਾ। ਇਹਨੂੰ ਆਪਾਂ ਪੁੱਠੇ ਪਾਸੇ ਲਾ ਕੇ ਸਿੱਧੇ ਪਾਸੇ ਉਲਟਾਵਾਂਗੇ। ਸੈਂਟਰ ਦੇ ਵਿੱਚ ਆਪਣੀ ਕਰੀਜ਼ ਬਣੀ ਹੋਈ ਹੈ। ਇਸ ਤਰ੍ਹਾਂ ਇਹਦੇ ਉੱਪਰ ਰੱਖ ਕੇ ਗਲਾ, ਆ ਥੱਲੇ ਨਾ ਇਹਦੇ ਲੱਗੇ ਹੋਏ ਆ ਮੋਤੀ ਜਿਹੇ, ਜੇ ਕੋਈ ਹੇਠਾਂ ਆਉਂਦਾ ਹੋਇਆ ਤਾਂ ਆਪਾਂ ਪੱਟ ਦਾਂਗੇ। ਇਸ ਤਰ੍ਹਾਂ ਹੁਣ ਆਪਾਂ ਇੱਧਰ ਵੱਲ ਨੂੰ ਲੈ ਜਾਵਾਂਗੇ ਸਿਲਾਈ। ਗਲਾ ਆਪਾਂ ਉਸੇ ਤਰ੍ਹਾਂ ਹੀ ਲਾਉਣਾ ਜਿਸ ਤਰ੍ਹਾਂ ਆਮ ਆਪਾਂ ਗੋਲ ਗਲਾ ਲਾਉਣੇ ਆ, ਪਰ ਫਰਕ ਇੰਨਾ ਹੀ ਆ ਬਸ ਵੀ ਇਹਨੂੰ ਆਪਾਂ ਪੁੱਠੇ ਪਾਸੇ ਲਾ ਕੇ ਸਿੱਧੇ ਪਾਸੇ ਲਟਾਵਾਂਗੇ, ਉਹ ਆਪਾਂ ਸਿੱਧੇ ਪਾਸੇ ਲਾ ਕੇ ਪੁੱਠੇ ਪਾਸੇ ਲਟਾਉਣਾ ਹੁੰਦਾ। ਹੁਣ ਕਰ ਦਾਂਗੇ ਗਲੇ ਦੀ ਕਟਿੰਗ ਆਪਾਂ। ਇਹਦੇ ਵਿੱਚ ਲਾ ਲਾਂਗੇ ਗਲਾਈ ਦੇ ਹਿਸਾਬ ਨਾਲ ਟੱਕ ਛੋਟੇ ਛੋਟੇ। ਹੁਣ ਨਾ ਆਪਾਂ ਇਸ ਤਰ੍ਹਾਂ ਗਲੇ ਨੂੰ ਸਿੱਧੇ ਪਾਸੇ ਨੂੰ ਉਲਟਾਵਾਂਗੇ। ਟੱਕ ਵਗੈਰਾ ਲਾ ਲਿਆ ਆਪਾਂ ਚੰਗੀ ਤਰ੍ਹਾਂ। ਇਧਰਲੀ ਸਾਈਡ ਤੋਂ ਆਪਾਂ ਨਾ ਜਿੱਥੇ ਪਹਿਲਾਂ ਲੈਸ ਲਾਉਣ ਲੱਗੇ ਸਿਲਾਈ ਲਾਈ ਹੈ, ਉਸੇ ਸਿਲਾਈ ਦੇ ਉੱਪਰ ਆਹ ਵਾਲੀ ਸਿਲਾਈ ਲਾਵਾਂਗੇ। ਹੇਠਾਂ ਵਾਲਾ ਕੱਪੜਾ ਨਾ ਚੰਗੀ ਤਰ੍ਹਾਂ ਖਿੱਚ ਕੇ ਇਧਰਲੇ ਪਾਸੇ ਦਿਸੇ ਨਾ ਜਿਹੜਾ। ਆ ਜਿਹੜੀਆਂ ਲੱਗੀਆਂ ਨਾ ਬਿੰਦੀਆਂ ਜਿਹੀਆਂ, ਇਹ ਆਪਾਂ ਪੱਟ ਦਾਂਗੇ, ਨਹੀਂ ਤਾਂ ਜਦੋਂ ਐਂਕਰਿੰਗ ਕਰਾਂਗੇ ਸੂਈ ਦੇ ਥੱਲੇ ਆਉਣਗੀਆਂ, ਸੂਈ ਟੁੱਟੂਗੀ।
ਠੀਕ ਹੈ, ਆ ਦੇਖੋ, ਆਹ ਆਪਣਾ ਇੱਕ ਵਾਰੀ ਗਲਾ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਤੇ ਐਂਕਰਿੰਗ ਕਰਨੀ ਹੈ। ਆਪਾਂ ਜਿੰਨੇ ਰੰਗ ਸੂਟ ਦੇ ਵਿੱਚ ਸੀ ਉਨੇ ਰੰਗ ਦੀਆਂ ਰੀਲਾਂ ਲੈ ਲਈਆਂ, ਇਹਦਾ ਧਾਗਾ ਭਰ ਲਾਂਗੇ ਇਸ ਤਰ੍ਹਾਂ ਨਾ। ਹੁਣ ਸਾਰੇ ਰੰਗਾਂ ਦਾ ਧਾਗਾ ਆਪਾਂ ਜਿਹੜਾ ਭਰ ਲਿਆ, ਤੇ ਜਦੋਂ ਆ ਫਿਰਕੀ ਦੇ ਵਿੱਚ ਪਾਉਣਾ ਤੁਸੀਂ ਇਸ ਤਰ੍ਹਾਂ ਪੇਚਕਸ ਨਾਲ ਜਾਂ ਜੇ ਫਿਰਕੀ ਨਾਲ ਹੁੰਦੀ ਆ ਤਾਂ ਥੋੜ੍ਹੀ ਜਿਹੀ ਡੱਬੀ ਦਾ ਨਟ ਆਹ ਵਾਲਾ ਜਿਹੜਾ ਢਿੱਲਾ ਕਰ ਲਓ, ਫਿਰ ਜਿਹੜਾ ਆਪਣਾ ਨਾ ਧਾਗਾ ਉਹ ਆਸਾਨੀ ਨਾਲ ਆ ਜਾਊਗਾ ਬਾਹਰ। ਇਸ ਤਰ੍ਹਾਂ ਨਾ ਹੁਣ ਆਪਾਂ ਡੱਬੀ ਵਾਲਾ ਧਾਗਾ ਉੱਪਰ ਕੱਢ ਲਿਆ। ਹੁਣ ਆਪਾਂ ਇਹਦੇ ਤੇ ਲਾਉਣ ਲੱਗਾਂਗੇ ਸਿਲਾਈ। ਉਹ ਜਿਹੜੀ ਆਪਾਂ ਸਿਲਾਈ ਆ ਪੁੱਠੇ ਪਾਸਿਓਂ ਪਾਸਾ ਜਿਹੜਾ ਉੱਪਰ ਕਰਾਂਗੇ ਤੇ ਜਿਹੜਾ ਆਪਣਾ ਵਾਲਾ ਸਿੱਧਾ ਪਾਸਾ ਇਹ ਹੇਠਾਂ ਕਰਾਂਗੇ, ਫੇਰ ਹੀ ਆਪਣਾ ਡਿਜ਼ਾਈਨ ਆ ਜਿਹੜਾ ਹੇਠਾਂ ਬਣੂਗਾ। ਇਸ ਤਰ੍ਹਾਂ ਨਾ ਆਪਾਂ ਇੱਕ ਵਾਰੀ ਕੰਨੀ ਤੇ ਲਾਉਣ ਲੱਗਦੇ ਹਾਂ ਸਿਲਾਈ। ਜੇ ਤੁਸੀਂ ਇਹ ਡਿਜ਼ਾਈਨਿੰਗ ਕਰਨੀ ਆ, ਵਖਾ ਥੋੜ੍ਹਾ ਜਿਹਾ ਮੋਟਾ ਰੱਖੋ ਤੁਸੀਂ, ਜ਼ਿਆਦਾ ਬਰੀਕ ਨਹੀਂ ਵੀ। ਇਸ ਤਰ੍ਹਾਂ ਜਦੋਂ ਦੇਖ ਲਓ ਤੁਸੀਂ ਹੇਠਾਂ। ਇਸ ਤਰ੍ਹਾਂ ਨਾ ਆਸਤੇ ਆਸਤੇ ਹੌਲੀ ਹੌਲੀ ਸਿਲਾਈ ਲਾ ਲਓ। ਇਹ ਜੀ ਐਂਕਰਿੰਗ ਵਾਲੀਆਂ ਗੁੱਟੀਆਂ ਵੀ ਮਿਲ ਜਾਂਦੀਆਂ, ਪੰਜ ਰੁਪਏ ਦਸ ਰੁਪਏ ਦੀ ਗੁੱਟੀ ਆਉਂਦੀ ਆ, ਪਰ ਉਹ ਧਾਗਾ ਹੁੰਦਾ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਮੋਟਾ ਹੁੰਦਾ, ਉਹ ਨਾਲ ਤਾਂ ਜ਼ਿਆਦਾ ਹੀ ਲੱਗਦਾ। ਨਾਲੇ ਜਿਵੇਂ ਇਸ ਧਾਗੇ ਦੀ ਇੰਨੀ ਸਫਾਈ ਆਉਂਦੀ ਹੈ, ਉਹਦੀ ਇੰਨੀ ਸਫਾਈ ਨਹੀਂ ਆਉਂਦੀ। ਮੈਂ ਉਹ ਵੀ ਇੱਕ ਦੋ ਸੂਟਾਂ 'ਤੇ ਕਰਕੇ ਦੇਖਿਆ। ਨਾਲੇ ਇਹ ਸਸਤੇ ਵਿੱਚ ਹੋ ਜਾਂਦਾ ਕਿਉਂਕਿ ਰੀਲਾਂ ਆਪਣੇ ਕੋਲ ਹੁੰਦੀਆਂ ਹੀ ਨਹੀਂ ਘਰੇ। ਹੁਣ ਆਪਾਂ ਪੈਰ ਪੈਰ ਦੀ ਸਿਲਾਈ ਤੇ, ਸੌਰੀ ਪੈਰ ਪੈਰ ਦੀ ਸੰਨ ਤੇ ਸਿਲਾਈ ਲਾ ਲਾਂਗੇ। ਜਿੰਨੀਆਂ ਸਿਲਾਈਆਂ ਲੱਗੀਆਂ ਉਨੀਆਂ ਆਪਾਂ ਲਾ ਦਾਂਗੇ। ਠੀਕ ਹੈ, ਦੂਸਰੀ ਸਿਲਾਈ ਹੋ ਗਈ। ਆ ਦੇਖੋ, ਇਸ ਤਰ੍ਹਾਂ ਤੁਸੀਂ ਚੈੱਕ ਵੀ ਕਰ ਲਓ ਬਾਹਰ ਵੇਖ ਕੇ ਇੱਕ ਵਾਰੀ ਚੱਕ ਕੇ। ਹੁਣ ਆਪਾਂ ਤੀਸਰੀ ਸਿਲਾਈ ਲਾ ਦਾਂਗੇ। ਇਸ ਤਰ੍ਹਾਂ ਤੁਸੀਂ ਬਿਨਾਂ ਲੈਸ ਤੋਂ ਇਕੱਲੇ ਕੱਪੜੇ ਤੇ ਇਸ ਤਰ੍ਹਾਂ ਸਿਲਾਈਆਂ ਲਾ ਕੇ ਡਿਜ਼ਾਈਨ ਕਰ ਸਕਦੇ ਹੋ। ਪੈਰ ਪੈਰ ਦੀ ਸਪੇਸ ਤੇ ਆਪਾਂ ਸਿਲਾਈਆਂ ਲਾਈਆਂ, ਬਾਕੀ ਬਾਅਦ ਚ ਦੇਖਾਂਗੇ ਸਿੱਧਾ ਕਰਕੇ ਕਿਵੇਂ ਦਾ ਡਿਜ਼ਾਈਨ ਬਣੂਗਾ। ਹੁਣ ਆਪਾਂ ਇੱਕ ਨੁੱਕਰ ਜਿਹੀ ਤੇ ਸਿਲਾਈ ਲਾ ਲਾਂਗੇ।
ਇਸ ਤਰ੍ਹਾਂ ਆਸਤੇ ਆਸਤੇ। ਇਹ ਕਈ ਭੈਣਾਂ ਕਮੈਂਟ ਕਰਦੀਆਂ ਹੁੰਦੀਆਂ ਵੀ ਸਿੰਪਲ ਮਸ਼ੀਨ ਤੇ ਵੀ ਇਹ ਡਿਜ਼ਾਈਨ ਬਣ ਜਾਂਦਾ। ਹਾਂਜੀ, ਸਿੰਪਲ ਮਸ਼ੀਨ ਤੇ ਜਿਹੜੀ ਆਪਣੇ ਕੋਲੇ ਆਮ ਘਰ ਦੇ ਵਿੱਚ ਹੱਥ ਵਾਲੀ ਮਸ਼ੀਨ ਹੁੰਦੀ ਹੈ, ਉਸ ਤੇ ਵੀ ਤੁਸੀਂ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋ। ਆਹ ਦੇਖੋ ਜੀ, ਆਪਾਂ ਸਿੰਪਲ ਜਿਹੇ ਗਲੇ ਨੂੰ, ਗੋਲ ਗਲੇ ਨੂੰ ਇਸ ਤਰ੍ਹਾਂ ਡਿਜ਼ਾਈਨ ਕਰ ਲਿਆ। ਇਸ ਤਰ੍ਹਾਂ ਦਾ ਆਪਣਾ ਗਲਾ ਬਣ ਕੇ ਤਿਆਰ ਹੋ ਗਿਆ। ਦੇਖ ਕੇ ਦੱਸਿਓ ਤੁਹਾਨੂੰ ਮੇਰਾ ਡਿਜ਼ਾਈਨ ਕਿਵੇਂ ਦਾ ਲੱਗਿਆ। ਆਪਾਂ ਨੇੜੇ ਤੋਂ ਦਿਖਾ ਦਿੰਦੇ ਹਾਂ ਜੀ। ਆਹ ਦੇਖੋ, ਇਸ ਤਰ੍ਹਾਂ ਪੂਰੀ ਸਫਾਈ ਨਾਲ ਜਿਹੜੀਆਂ ਆਪਣੀਆਂ ਸਲਾਈਆਂ ਲੱਗੀਆਂ, ਇੱਧਰ ਦੇਖ ਲਓ। ਠੀਕ ਹੈ ਜੀ, ਮੇਰੀ ਵੀਡੀਓ ਚੰਗੀ ਲੱਗੀ, ਮੇਰੇ ਡਿਜ਼ਾਈਨ ਪਸੰਦ ਆਉਂਦੇ, ਤੁਸੀਂ ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਦੂਸਰਾ ਚੈਨਲ ਆਪਣਾ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਓ। ਉਹਦੇ ਤੇ ਆਪਾਂ ਕੁਕਿੰਗ ਦੀਆਂ ਵੀਡੀਓ ਪਾਉਣੇ ਹੁੰਦੇ ਆ। ਇਸ ਤੇ ਡੇਲੀ ਸ਼ਾਮ ਨੂੰ ਛੇ ਵਜੇ ਵੀਡੀਓ ਅਪਲੋਡ ਕਰਦੇ ਹਾਂ। ਉਸ ਤੇ ਆਪਾਂ ਇੱਕ ਦਿਨ ਸੰਨ ਛੱਡ ਕੇ ਤੀਸਰੇ ਦਿਨ ਵੀਡੀਓ ਪਾਉਣੇ ਆ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।